ਪੰਜਾਬ ਸਰਕਾਰ ਦੇ ਰੁਜ਼ਗਾਰ ਦੇਣ ਦੇ ਦਾਅਵਿਆਂ ਦੀ ਨਿਕਲੀ ਫੂਕ। ਸਿੱਖਿਆ ਵਿਭਾਗ ਵੱਲੋਂ ਭਰਤੀ ਕੀਤੇ ਗਏ ਸਫਾਈ ਸੇਵਕਾਂ ਨੂੰ ਮਹੀਨਾਵਾਰ ਤਨਖਾਹ ਸਿਰਫ ਤਿੰਨ ਹਜ਼ਾਰ ਰੁਪਏ। ਸਿੱਖਿਆ ਵਿਭਾਗ ਦੇ ਅਧਿਕਾਰੀ ਮੀਟਿੰਗਾਂ ਵਿੱਚ ਮਸਰੂਫ ਨਹੀਂ, ਸਿੱਖਿਆ ਮੰਤਰੀ ਨੇ ਨਹੀਂ ਉਠਾਇਆ ਫੋਨ।
ਦੋਸਤੋ, ਮੈਂ ਰਾਮ ਸਿੰਘ ਕਲਿਆਣ, ਤੁਸੀਂ ਦੇਖ ਰਹੇ ਹੋ SANJH PUNJAB TV. ਅੱਜ ਆਪਾਂ ਇੱਕ ਅਹਿਮ ਮੁੱਦੇ ਨਾਲ ਜੁੜੇ ਆਪਾਂ ਤੁਹਾਡੇ ਨਾਲ ਸਾਂਝਾ ਕਰਨਾ ਵੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਨੂੰ ਉੱਚਾ ਚੁੱਕਣ ਦੇ ਬਹੁਤ ਸਾਰੇ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਆ। ਕਿਤੇ ਪੀਟੀਐਮ ਦੇ ਨਾਂ ਤੇ ਕਰੋੜਾਂ ਰੁਪਏ ਦੀਆਂ ਐਡਾਂ ਦਿੱਤੀਆਂ ਜਾਂਦੀਆਂ, ਕਿਤੇ ਸਮਾਰਟ ਸਕੂਲਾਂ ਦੇ ਨਾਂ ਤੇ ਇਸ਼ਤਿਹਾਰ ਦਿੱਤੇ ਜਾਂਦੇ ਆ, ਪਰ ਜਿਹੜੀ ਰਿਅਲਟੀ ਆ ਗਰਾਊਂਡ ਲੈਵਲ ਤੇ ਉਹ ਕੁਝ ਹੋਰ ਹੀ ਬਿਆਨ ਕਰਦੀ ਆ। ਸੋ ਅਸੀਂ ਅੱਜ ਤੁਹਾਨੂੰ ਇੱਕ ਉਸ ਸੱਚ ਨਾਲ ਜੋੜਾਂਗੇ ਜਿਹਨੂੰ ਸੁਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਹੋ ਜਾਵੋ। ਪਹਿਲਾਂ ਸਿਆਣੇ ਆਪਾਂ ਨੂੰ ਸਮਝਾਉਂਦੇ ਆ ਵੀ ਜਿੱਥੇ ਸਫਾਈ ਉੱਥੇ ਖੁਦਾਈ। ਸੋ ਅਸੀਂ ਗੱਲ ਕਰਦੇ ਆ ਮੁੱਦੇ ਦੀ। ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਪੱਤਰ ਕੱਢਿਆ ਗਿਆ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ, ਜੋ ਤੁਸੀਂ ਸਕਰੀਨ ਤੇ ਇਸ ਟਾਈਮ ਦੇਖ ਰਹੇ ਹੋ। ਇਸ ਵਿੱਚ ਇੱਕ ਉਹਨਾਂ ਨੇ ਸਰਕੂਲਰ ਜਾਰੀ ਕਰਤਾ ਵੀ ਇੱਕ ਸੌ ਤੋਂ ਲੈ ਕੇ ਪੰਜ ਸੌ ਤੱਕ ਜਵਾਕ ਹੁੰਦੇ ਆ, ਵੀ ਉਹ ਜਿਹੜਾ ਸਫਾਈ ਸੇਵਕ ਰੱਖਣਾ ਸਕੂਲ ਪ੍ਰਬੰਧਕ ਕਮੇਟੀ ਨੇ ਰੱਖਣਾ, ਉਹਦੀ ਮਹੀਨੇ ਦੀ ਜਿਹੜੀ ਆਪਣੀ ਤਨਖਾਹ ਜਾਂ ਆਪਾਂ ਮਾਨਕਾ ਭੱਤਾ ਕਹਿ ਸਕਦੇ ਹਾਂ ਸਿਰਫ ਤਿੰਨ ਹਜ਼ਾਰ ਰੁਪਏ। ਇਹ ਤਿੰਨ ਚਾਰ ਸ਼ਡਿਊਲ ਆ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਕੀ ਤੁਸੀਂ ਸੋਚ ਸਕਦੇ ਹੋ ਵੀ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਕੰਮ ਕਰਨ ਵਾਲਾ ਇਨਸਾਨ ਇੱਕ ਸੌ ਰੁਪਏ ਤੇ ਆਪਣਾ ਡੰਗ ਟਪਾ ਸਕਦਾ ਹੈ? ਸੋ ਆਪਾਂ ਨੇ ਨਾਲ ਅੱਜ ਜੁੜਿਆ ਸਰਕਾਰੀ senior secondary smart school Kalyan Sukha ਤੋਂ ਜਿਹੜੇ ਸਫਾਈ ਸੇਵਕ ਦਾ ਕੰਮ ਕਰਦੇ ਆ, ਬੀਬੀ ਚਰਨਜੀਤ ਕੌਰ ਜੀ। ਇਸ ਦੇ ਨਾਲ ਇਹ ਇਕੱਲੀ ਇਹਨਾਂ ਦੀ ਵਿਥਿਆ ਨਹੀਂ, ਸਾਨੂੰ ਹੋਰ ਬਹੁਤ ਸਾਰੇ ਸਕੂਲਾਂ ਦੇ ਜਿਹੜੇ ਸਫਾਈ ਸੇਵਕ ਆ ਉਹਨਾਂ ਨੇ ਵੀ ਦੱਸਿਆ ਜਦੋਂ ਅਸੀਂ ਇਸ ਇਸ਼ਤਿਹਾਰ ਜਾਂ ਸਰਕਾਰੀ ਚਿੱਠੀ ਮਿਲਣ ਤੋਂ ਬਾਅਦ ਵੀ ਇਹਦੀ ਘੋਖ ਪੜਤਾਲ ਕੀਤੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਇੱਕ ਦਾਅਵਾ ਕੀਤਾ ਗਿਆ ਸੀ ਕਿ ਬਾਰਾਂ ਹਜ਼ਾਰ ਸਫਾਈ ਸੇਵਕ ਅਸੀਂ ਰੁਜ਼ਗਾਰ ਦਿੱਤਾ। ਉਹ ਸੱਚਾਈ ਆ ਵੀ ਇਹਨਾਂ ਨੂੰ ਸਿਰਫ ਇੱਕ ਸੌ ਰੁਪਈਆ ਦਿਹਾੜੀ ਦਾ ਦਿੱਤਾ ਜਾਂਦਾ ਹੈ। ਤੇ ਅਗਲੀ ਗੱਲ ਇਹ ਆਪਣੇ ਜ਼ਬਾਨੋਂ ਦੱਸਣਗੇ ਵੀ ਇਹਨਾਂ ਨੂੰ ਕਿੰਨਾ ਦਾਅਵਾ ਕੀਤਾ ਗਿਆ, ਕਿੰਨਾ ਵਾਅਦਾ ਕੀਤਾ ਗਿਆ, ਇਹਨਾਂ ਨੂੰ ਕੀ ਮਿਲ ਰਿਹਾ, ਕੀ ਸਮੱਸਿਆਵਾਂ। ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਬੀਬੀ ਚਰਨਜੀਤ ਕੌਰ ਜੀ, ਆ ਸਾਨੂੰ ਦੱਸੋ ਵੀ ਤੁਸੀਂ ਕਦੋਂ ਤੋਂ ਇਸ ਸਕੂਲ ਵਿੱਚ ਕੰਮ ਕਰਦੇ ਹੋ ਤੇ ਤੁਹਾਨੂੰ ਕਿੰਨਾ ਮਾਣ ਭੱਤਾ ਦਿੱਤਾ ਜਾਂਦਾ ਹੈ?
ਮੈਂ ਵੀਰੇ ਦੋ ਹਜ਼ਾਰ ਅਠਾਰਾਂ ਤੋਂ ਕੰਮ ਕਰ ਰਹੀ ਹਾਂ ਇੱਥੇ।
ਦੋ ਹਜ਼ਾਰ ਅਠਾਰਾਂ ਤੋਂ ਕਰ ਰਹੀ ਹਾਂ, ਤਾਂ ਉਦੋਂ ਮੈਨੂੰ ਮਿਲਦਾ ਸੀ ਪੰਤਾਲੀ ਸੌ ਰੁਪਇਆ ਪ੍ਰਾਈਵੇਟ, ਹੁਣ ਮੈਨੂੰ ਮਿਲ ਰਿਹਾ ਤਿੰਨ ਹਜ਼ਾਰ ਰੁਪਇਆ। ਤਿੰਨ ਹਜ਼ਾਰ ਵਿੱਚੋਂ ਨਾ ਤਾਂ ਕੋਈ ਛੁੱਟੀ ਆ ਰਹੀ ਹੈ, ਸ਼ਨੀਵਾਰ ਵੀ ਸਕੂਲ 'ਚ ਹੀ ਆ, ਸੰਡੇ ਵੀ ਸਕੂਲ 'ਚ ਹੀ ਆ, ਬਾਕੀ ਦਿਨ ਵੀ ਸਕੂਲ 'ਚ ਆ।
ਇੱਕ ਹੈਰਾਨੀ ਵਾਲੀ ਗੱਲ ਹੋਰ ਦੱਸਿਆ ਵੀ ਪ੍ਰਾਈਵੇਟ ਤੌਰ ਤੇ ਜਦੋਂ ਤੁਹਾਨੂੰ ਪੰਤਾਲੀ ਸੌ ਦਿੱਤਾ ਜਾਂਦਾ ਸੀ, ਪਰ ਹੁਣ ਸਰਕਾਰੀ ਤੌਰ ਤੇ ਤਿੰਨ ਹਜ਼ਾਰ ਦਾ ਐਲਾਨ ਹੋ ਗਿਆ।
ਹਾਂਜੀ ਵੀਰ ਜੀ।
ਇਹ ਕਿੰਨਾ ਕੁ ਵਿਕਾਸ ਸਮਝਦੇ ਹੋ ਤੁਸੀਂ?
ਵਿਕਾਸ ਇਹਦੇ 'ਚ ਕੀ ਹੈ ਵੀਰੇ, ਤੁਸੀਂ ਆਪ ਹੀ ਦੇਖ ਲਓ, ਤਿੰਨ ਹਜ਼ਾਰ ਨਾਲ ਕਿਹਦਾ ਗੁਜ਼ਾਰਾ ਹੁੰਦਾ ਵੀਰੇ? ਚੁੱਲ੍ਹਾ ਵੀ ਨਹੀਂ ਨਾ ਮੈਡੀਸਨ ਕੁਛ ਵੀ ਨਹੀਂ ਆ ਰਿਹਾ ਤਿੰਨ ਹਜ਼ਾਰ ਨਾਲ, ਤੁਸੀਂ ਆਪ ਹੀ ਦੇਖ ਲਓ।
ਹੁਣ ਤੁਸੀਂ
ਹੁਣ ਬਿਮਾਰ ਹੋ ਰਹੇ ਆ, ਕੋਈ ਮੈਡੀਕਲ ਦਾ ਕੋਈ ਉਹ ਨਹੀਂ, ਜੇ ਛੁੱਟੀ ਲੈਣੀ ਜ਼ਰੂਰੀ ਜਾਂ ਮੈਡੀਕਲ ਦੀ ਹੈ ਨਹੀਂ ਛੁੱਟੀ, ਕੋਈ ਛੁੱਟੀ ਨਹੀਂ। ਬਸ ਇੱਥੇ ਇਹੀ ਕਿਹਾ ਜਾਂਦਾ ਵੀ ਕੋਈ ਸਾਨੂੰ ਬੁੜੀ ਦਿਓ ਜਾਂ ਬੰਦਾ ਦਿਓ।
ਹੁਣ ਤੁਸੀਂ ਸਵੇਰੇ ਕਿੰਨੇ ਵਜੇ ਆ ਜਾਂਦੇ ਹੋ ਤੇ ਸ਼ਾਮ ਕਿੰਨੇ ਵਜੇ ਤੱਕ ਰਹਿੰਦੇ ਹੋ?
ਸਵੇਰੇ ਸਾਢੇ ਸੱਤ ਵਜੇ ਆ ਜਾਂਦੀ ਹੁੰਦੀ ਵੀਰੇ ਮੈਂ ਸਕੂਲ 'ਚ, ਸ਼ਾਮ ਨੂੰ ਸਾਢੇ ਪੰਜ ਪੌਣੇ ਛੇ ਹੋ ਜਾਂਦੇ ਆ, ਛੇ ਦਾ ਟਾਈਮ।
ਆ ਸਾਨੂੰ ਮਾੜਾ ਜਿਹਾ ਸਕੂਲ ਵੀ ਦਿਖਾ ਦਿਓ ਵੀ ਕਿੰਨੇ ਕੁ ਲਗਭਗ ਇੱਥੇ ਕਮਰੇ ਆ ਸਕੂਲ ਦੇ, ਤੇ ਕੀ ਹੋਰ ਕੋਈ ਸਰਕਾਰੀ ਪੱਧਰ ਤੇ ਇੱਥੇ ਕੋਈ ਸਫਾਈ ਸੇਵਕ ਦੀ ਪੋਸਟ ਹੈਗੀ ਆ ਕਿ ਨਹੀਂ ਜੀ?
ਸਕੂਲ ਦੀ ਸਫਾਈ ਸੇਵਕ ਤੇ ਵੀਰੇ ਪਹਿਲਾਂ ਡਬਲ ਕਹਿੰਦੇ ਹੁੰਦੇ ਸੀ ਵੀ ਡਬਲ ਪੋਸਟ ਸੀਗੀ, ਹੁਣ ਮਤਲਬ ਕਿ ਪੀ ਉਹਦੀ ਚੌਂਕੀਦਾਰ ਦੀ ਅਲੱਗ ਕਰਤੀ ਆ, ਸਫਾਈ ਸੇਵਕ ਦੀ ਅਲੱਗ ਕਰਤੀ ਆ। ਆਹ ਕਮਰੇ ਆ ਸਾਰੇ, ਇੱਥੋਂ ਸਟਾਰਟ ਹੁੰਦਾ ਸਕੂਲ, ਜੋ ਵੀ ਆਹ ਚੀਜ਼ਾਂ ਗਰਾਊਂਡ ਸਾਰਾ ਆਹ ਸਾਫ਼ ਹੁੰਦਾ ਗਾ, ਜੋ ਅੱਜ ਇਹਨਾਂ ਗੰਦ ਪਿਆ ਹੋਇਆ। ਆਹ ਪਲਾਟ ਆ ਸਾਰੇ।
ਤੇ ਲਗਭਗ ਕਿੰਨੀ ਇੱਥੇ ਕਮਰਿਆਂ ਦੀ ਗਿਣਤੀ ਆ ਸਕੂਲ 'ਚ?
ਸਕੂਲ 'ਚ ਕਮਰੇ ਹੈਗੇ ਆ ਵੀਰੇ ਚਾਲੀ ਪੰਤਾਲੀ ਕਮਰੇ ਆ, ਅੱਠ ਵਾਸ਼ਰੂਮ ਆ।
ਇਹ ਅੱਛਾ, ਬਾਥਰੂਮਾਂ ਦੀ ਵੀ ਤੁਸੀਂ ਸਫਾਈ ਕਰਨੀ ਆ?
ਬਾਥਰੂਮਾਂ ਦੀ ਸਫਾਈ ਵੀ ਮੈਂ ਹੀ ਕਰਨੀ ਆ ਵੀਰੇ। ਆਹ ਕਮਰੇ ਆ, ਇੱਥੇ ਕਮਰੇ ਸਾਰੇ ਸਟਾਰਟ ਹੁੰਦੇ ਆ ਜੀ, ਅਲੱਗ ਅਲੱਗ ਬਿਲਡਿੰਗਾਂ ਪਾਈਆਂ ਹੋਈਆਂ।
ਤੇ ਜਿਹੜਾ ਹੋਰ ਕੋਈ ਰਸਤਾ ਸਕੂਲ ਦਾ ਜਾਂ ਗੇਟ ਆ ਵੀ ਉੱਥੋਂ ਤੱਕ ਤੁਸੀਂ ਸਫਾਈ ਕਰਨੀ ਹੁੰਦੀ ਆ ਕਿ ਜਾਂ ਕੋਈ ਅਲੱਗ ਤੋਂ ਉੱਧਰ ਬੰਦਾ ਕੰਮ ਕਰਦਾ?
ਨਹੀਂ ਨਹੀਂ ਵੀਰੇ, ਮੈਂ ਹੀ ਕਰਨੀ ਆ, ਦੋ ਗੇਟ ਆ, ਦੋਨਾਂ ਗੇਟਾਂ ਤੱਕ ਮੈਂ ਹੀ ਜਾਣਾ ਹੁੰਦਾ।
ਠੀਕ ਆ।
ਆਹ ਸਾਰੇ ਪਲਾਟ ਜਿੰਨੇ ਵੀ ਹੈਗੇ ਆ, ਕਮਰੇ ਆ ਸਾਰੇ, ਇਹ ਸਾਰੇ ਮੈਂ ਹੀ ਕਰਨੇ ਹੁੰਦੇ ਵੀਰੇ।
ਤੇ ਸਰਕਾਰ ਜਾਂ ਵੀ ਜਿਹੜੀ ਹੋਰ ਕੋਈ ਸਮਾਜ ਸੰਸਥਾਵਾਂ ਜਾਂ ਕੋਈ ਅਧਿਆਪਕ ਆ, ਉਹਨਾਂ ਵੱਲੋਂ ਤੁਹਾਨੂੰ ਕੋਈ ਮਾਣ ਭੱਤਾ ਜਾਂ ਕੋਈ ਮਾੜਾ ਮੋਟਾ ਤੁਹਾਡੀ ਮਾਲੀ ਮਦਦ ਕੀਤੀ ਜਾਂਦੀ ਹੈ ਕਿ ਨਹੀਂ ਜੀ?
ਨਹੀਂ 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 ਵੀਰੇ, ਕੋਈ ਨਹੀਂ, ਸਟਾਫ ਵੱਲੋਂ ਕੋਈ ਨਹੀਂ। ਸਟਾਫ ਨੂੰ ਕਹੀਦਾ, ਉਹ ਕਹਿੰਦੇ ਆ ਵੀ ਨਹੀਂ ਚਰਨਜੀਤ, ਪਹਿਲਾਂ ਅਸੀਂ ਤੇਰੀ ਹੈਲਪ ਕਰਦੇ ਸੀਗੇ, ਪਰ ਹੁਣ ਮਤਲਬ ਕਿ ਤੁਸੀਂ ਸਰਕਾਰੀ ਹੋ ਗਏ ਆ, ਤੁਹਾਡੀ ਕੋਈ ਹੈਲਪ ਨਹੀਂ ਹੋਈ।
ਯਾਨੀ ਕਿ ਇਨਸਾਨੀਅਤ ਤੌਰ 'ਤੇ ਵੀ ਉਹ ਕੋਈ ਤੁਹਾਡੀ ਮਦਦ ਨਹੀਂ ਕਰ ਰਹੇ ਜੀ?
ਨਹੀਂ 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 ਕਰ ਰਹੇ ਵੀਰੇ। ਉਹ ਕਮਰੇ ਵੀ ਆ ਸਾਰੇ, ਦਸ ਬਾਰਾਂ ਕਮਰੇ ਆ ਪਏ ਇੱਧਰ। ਆਹ ਸਾਰਾ ਏਰੀਆ ਬਾਹਰਲਾ ਜਿੰਨਾ ਵੀ ਹੈ ਸਾਰਾ ਆਪਾਂ ਹੀ ਕਰਨਾ।
ਯਾਨੀ ਕਿ ਤੁਸੀਂ ਕਮਰਿਆਂ ਦੀ ਗਿਣਤੀ ਵੀ ਚਾਲੀ ਪੰਤਾਲੀ ਦੱਸ ਰਹੇ ਹੋ,
ਹਾਂਜੀ, ਪੰਤਾਲੀ ਕਮਰੇ ਪੰਜਾਹ ਦੇ ਨੇੜੇ ਹੈਗੇ ਆ ਵੀਰੇ, ਬਾਕੀ ਤੁਸੀਂ ਗਿਣਤੀ ਕਰ।
ਤੇ ਇਸ ਤੋਂ ਇਲਾਵਾ ਬਾਥਰੂਮ ਦੀ ਗਿਣਤੀ ਕਿੰਨੀ ਆਈ ਇੱਧਰ?
ਅੱਠ ਬਾਥਰੂਮ ਆ ਵੀਰੇ, ਦਸ, ਦੋ ਬਾਥਰੂਮ ਬਣੀ ਜਾਂਦੇ ਆ ਹੁਣ ਨਵੇਂ। ਆਹ ਰਸਤਾ ਸਾਰਾ ਆਉਂਦਾ ਵੀਰੇ, ਇਹ ਸਾਰਾ ਉਹ ਉੱਥੋਂ ਆਫਿਸ ਤੋਂ ਲੈ ਕੇ ਉਹ ਗੇਟ ਤੱਕ। ਆਹ ਪਲਾਟ ਸਾਰੇ, ਉਹ ਵਾਸ਼ਰੂਮ ਉੱਧਰ ਪਏ ਹੈਗੇ ਸਾਰੇ, ਇੱਧਰ ਆ ਕਮਰੇ ਪਏ ਆ ਬੰਦ ਬਿਲਡਿੰਗ ਦੇ। ਉਹ ਆਹ ਚਰਾ ਇੱਥੇ ਸੈਂਟਰ ਨੂੰ ਹੈਗਾ ਗਾ। ਹੁਣ ਸੈਂਟਰ ਦੇ ਵਿੱਚ ਅੱਗੇ ਮੇਰੀ ਡਿਊਟੀ ਹੁੰਦੀ ਸੀਗੀ, ਹੁਣ ਬਿਮਾਰ ਹੋਣਾ ਕਰਕੇ ਮੈਥੋਂ ਆਇਆ ਨੀ ਗਾ। ਇਹ ਸੈਂਟਰ ਦਾ ਮੈਂ ਆਪ ਚਾਹ ਪਾਣੀ ਦਾ ਖੁਦ ਕਰਦੀ ਰਹੀ ਹਾਂ। ਫਾਜ਼ਿਲਕਾ ਦੇ ਸੁਪਰਡੈਂਟ ਰਹੇ ਆ ਪਹਿਲਾਂ ਇੱਥੇ, ਦਿਆਲਪੁਰੇ ਦੇ ਸੁਪਰਡੈਂਟ ਰਹੇ ਆ, ਆਪਣੇ ਭਗਤ ਦੇ ਮੁੰਨੀ ਕਾਲਜ ਦੇ ਵਿੱਚ ਸੁਪਰਡੈਂਟ ਰਹੇ ਆ।
ਬਹਿਮਣ ਦੀਵਾਨੇ ਦੇ ਸੁਪਰਡੈਂਟ ਰਹੇ ਇੱਥੇ। ਆਹ ਜਿੰਨਾ ਵੀ ਏਰੀਆ ਆ ਸਾਰਾ ਉਹ ਗੇਟ ਤੱਕ।
ਯਾਨੀ ਕਿ ਜੇ ਆਪਾਂ ਮੰਨ ਕੇ ਚੱਲੀਏ ਜੀ ਦੋ ਢਾਈ ਕਿੱਲੇ ਥਾਂ ਬਣ ਜਾਂਦਾ।
ਬਣ ਜਾਂਦਾ ਵੀਰੇ, ਛੱਡ ਕੇ ਵੀ ਕਰੀਏ ਨਾ ਆਪਾਂ, ਮਤਲਬ ਕਿ ਬਾਰਾਂ ਕਿੱਲਿਆਂ 'ਚ ਸਕੂਲ ਪਿਆ ਜੀ, ਆਪਾਂ ਬਾਰਾਂ ਕਿੱਲਿਆਂ 'ਚ ਦਸ ਕਿੱਲੇ ਸਕੂਲ ਛੱਡਦੇ ਹਾਂ, ਦੋ ਕਿੱਲੇ ਡੇਲੀ ਦੇ ਸੁੰਭਰਨੇ ਪੈਂਦੇ।
ਦੋ ਢਾਈ ਕਿੱਲੇ ਤੋਂ ਵੱਧ ਹੀ ਹੈ। ਵੱਧ ਹੀ ਹੈ। ਹਾਂਜੀ, ਤੁਸੀਂ ਤੁਸੀਂ ਤਾਂ ਪੜ੍ਹੇ ਲਿਖੇ ਬੰਦੇ ਆ, ਦੋ ਢਾਈ ਕਿੱਲੇ ਤੋਂ ਵੱਧ ਹੈ।
ਆ ਸੋ ਦੋਸਤੋ, ਤੁਸੀਂ ਦੇਖਿਆ ਵੀ ਕਿਵੇਂ ਲਗਭਗ ਦੋ ਢਾਈ ਕਿੱਲੇ ਰੋਜ਼ਾਨਾ ਇੱਕ ਇਨਸਾਨ ਨੇ ਇਨਸਾਨ ਨੇ ਸਾਫ਼ ਸਫਾਈ ਕਰਨੀ ਆ, ਜਿਸ ਵਿੱਚ ਬਾਥਰੂਮ ਵੀ ਆ ਤੇ ਸਕੂਲ ਦੀ ਕਿਹੜੀ ਸਟਰੀਟ ਆ, ਆਪਣੀ ਗਲੀ ਆਉਂਦੀ ਆ ਗੇਟ ਤੋਂ ਕਾਫੀ ਲੰਮੀ ਆ ਇਹ ਸਾਰੀ ਦੋਸਤੋ ਇਹ ਕਰਨੀ ਪੈਂਦੀ ਆ। ਤੇ ਮਾਣ ਭੱਤਾ ਕੀ ਆ? ਸਿਰਫ ਤਿੰਨ ਹਜ਼ਾਰ ਰੁਪਈਏ ਮਹੀਨੇ ਦਾ, ਜਦ ਕਿ ਪਹਿਲਾਂ ਪੰਤਾਲੀ ਸੌ ਰੁਪਈਆ ਮਹੀਨਾ ਦਿੱਤਾ ਜਾਂਦਾ ਸੀ। ਤੇ ਸੋ ਪੰਜਾਬ ਸਰਕਾਰ ਨੂੰ ਵੀ ਇਹਨਾਂ ਗੱਲਾਂ ਬਾਰੇ ਸੋਚਣਾ ਚਾਹੀਦਾ, ਸਿਰਫ ਬੋਰਡਾਂ ਜਾਂ ਇਸ਼ਤਿਹਾਰਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜੋ ਸਕੂਲਾਂ ਵਿੱਚ ਸਫਾਈ ਆ ਉਸ ਵੱਲ ਵੀ ਧਿਆਨ ਦੇਣਾ ਚਾਹੀਦਾ, ਜਿਹੜੇ ਸਫਾਈ ਕਰਦੇ ਆ ਉਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ। ਸੋ ਦੋਸਤੋ, ਇਸ ਤੋਂ ਇਲਾਵਾ ਆਪਣੇ ਨਾਲ ਇਸ ਸਕੂਲ ਦੇ ਚੌਂਕੀਦਾਰ ਵੀ ਆ, ਉਹ ਆਪਣੀ ਹੱਡ ਬੀਤੀ ਵੀ ਦੱਸਣਗੇ ਵੀ ਉਹਨਾਂ ਨੂੰ ਕਿੰਨਾ ਮਾਣ ਭੱਤਾ ਮਿਲਦਾ, ਵੀ ਕਦੋਂ ਤੋਂ ਕੰਮ ਕਰ ਰਹੇ ਆ।
ਅੱਛਾ ਜੀ, ਮੈਨੂੰ ਪਹਿਲਾਂ ਪੰਜ ਹਜ਼ਾਰ ਰੁਪਏ ਦਿੰਦੇ ਸੀ ਜੀ, ਘੰਟੇ ਵਜਾਉਂਦਾ ਪੀਆ ਨਾ, ਉਹ ਸਾਨੂੰ ਹਜ਼ਾਰ ਰੁਪਏ ਦਿੰਦਾ ਨਹੀਂ, ਇਸੋ ਉੱਥੇ ਅਸੀਂ ਰਹਿਣਾ ਨਹੀਂ ਸੀ।
ਉਸ
ਉਹ ਹਜ਼ਾਰ ਰੁਪਏ ਦਿੰਦਾ ਕਰਕੇ ਅਸੀਂ ਇੱਥੇ ਰਹਿੰਦੇ ਹਾਂ ਅਤੇ ਹਜ਼ਾਰ ਰੁਪਏ ਚਰਨਜੀਤ ਨੂੰ ਦਿੰਦਾ।
ਆ ਕੀ ਉਹ ਜਿਹੜਾ ਪੀਅਨ ਫੋਰਥ ਕਲਾਸ ਮੁਲਾਜ਼ਮ ਆ, ਉਹ ਤੁਹਾਨੂੰ ਵੀ ਕੋਈ ਮਦਦ ਦਿੰਦਾ?
ਹਾਂਜੀ ਹਾਂਜੀ ਵੀਰ ਜੀ, ਉਹ ਸਾਨੂੰ ਵੀ ਮੈਨੂੰ ਵੀ ਦੇ ਰਿਹਾ ਹਜ਼ਾਰ ਰੁਪਈਆ, ਚੌਂਕੀਦਾਰ ਨੂੰ ਵੀ ਦੇ ਰਿਹਾ।
ਇਹਨੂੰ ਵੀ ਦੇ ਹਾਂਜੀ।
ਇਕੱਲਾ ਉਸ ਬੰਦੇ ਕੰਨੀਓ ਹੈਲਪ ਹੋ ਰਹੀ ਹੈ ਸਾਨੂੰ,
ਹਾਂਜੀ।
ਯਾਨੀ ਕਿ ਜਿਹਨੇ ਟੀਚਰ ਆ ਉਹ ਕੁਛ ਨਹੀਂ ਤੁਹਾਡੀ ਮਦਦ ਕਰ ਰਹੇ?
ਨਹੀਂ ਜੀ।
ਟੀਚਰ ਨਹੀਂ ਕੋਈ ਹੈਲਪ ਨਹੀਂ ਕਰ ਰਿਹਾ ਜੀ
ਹਾਂ।
ਠੀਕ ਆ ਜੀ,
ਟੀਚਰ ਕੋਈ ਵੀ। ਤੇ ਇੱਕ ਬੰਦੇ ਵੱਲੋਂ ਹੀ ਸਾਨੂੰ ਦੋ ਹਜ਼ਾਰ ਰੁਪਏ ਦਿੱਤਾ ਜਾਂਦਾ ਮਹੀਨੇ ਦਾ।
ਠੀਕ ਆ, ਓਕੇ। ਆਪਾਂ ਸਰਕਾਰੀ ਸੀਨੀਅਰ ਸਮਾਰਟ ਸਕੂਲ ਤੋਂ ਇਲਾਵਾ ਆਪਾਂ ਇਸ ਟਾਈਮ ਸਰਕਾਰੀ ਪ੍ਰਾਇਮਰੀ ਸਕੂਲ ਕਲਿਆਣ ਸੁੱਖਾ ਦੀ ਵੀ ਜਿਹੜੇ ਸਫਾਈ ਸੇਵਕ ਆ ਬਾਈ ਮੰਦਰ ਸਿੰਘ, ਉਹਨਾਂ ਦੀ ਹੱਡ ਬੀਤੀ ਜਾਣਾਂਗੇ। ਬਾਈ ਜੀ, ਤੁਹਾਨੂੰ ਕਿੰਨਾ ਮਾਣ ਭੱਤਾ ਦਿੱਤਾ ਜਾਂਦਾ ਤੇ ਕਿੰਨਾ ਤੁਹਾਤੋਂ ਕੰਮ ਲਿਆ ਜਾਂਦਾ? ਬਾਈ ਜੀ, ਸਾਨੂੰ ਦੱਸੋ ਵੀ ਤੁਹਾਨੂੰ ਕਿੰਨਾ ਮਾਣ ਭੱਤਾ ਦਿੱਤਾ ਜਾਂਦਾ ਵੀਰੇ?
ਤਿੰਨ ਹਜ਼ਾਰ।
ਤਿੰਨ ਹਜ਼ਾਰ ਸਿਰਫ। ਸਵੇਰੇ ਕਿੰਨੇ ਵਜੇ ਆਉਣੇ ਉੱਥੇ?
ਮੈਂ ਸੱਤ ਵਜੇ ਆਇਆ ਜੀ,
ਅੱਛਾ, ਤੇ ਸ਼ਾਮ ਨੂੰ ਕਿੰਨੇ ਵਜੇ ਜਾਂਦੇ ਹੋ?
ਸਾਢੇ ਪੰਜ।
ਸਾਢੇ ਪੰਜ ਲਗਭਗ।
ਸਾਰਾ ਦਿਨ ਰਹਿਣਾ ਜੀ ਇੱਥੇ ਮੈਂ।
ਠੀਕ ਆ। ਤੇ ਤੁਹਾਨੂੰ ਸਰਕਾਰ ਤੋਂ ਇਲਾਵਾ ਹੋਰ ਕੋਈ ਆਰਥਿਕ ਮਦਦ ਦਿੰਦਾ ਹੋਵੇ, ਕੋਈ ਨਿੱਜੀ ਤੌਰ ਤੇ ਜਾਂ ਕੋਈ ਅਧਿਆਪਕ?
ਕੋਈ ਸਹੂਲਤ ਨਹੀਂ ਆਪਾਂ ਨੂੰ। ਨਾ ਜੀ,
ਠੀਕ ਆ ਜੀ। ਤੇ ਤੁਸੀਂ ਸਰਕਾਰ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਸਰਕਾਰ ਵੱਲੋਂ ਤਾਂ ਵੱਡੇ ਵੱਡੇ ਇਸ਼ਤਿਹਾਰ ਦਿੱਤੇ ਜਾਂਦੇ ਆ ਵੀ ਸਮਾਰਟ ਸਕੂਲਾਂ ਦੇ,
ਅਸੀਂ ਤਾਂ ਮੰਗ ਹੀ ਕਰਦੇ ਪੱਕੇ ਕਰਦੇ।
ਯਾਨੀ ਕਿ ਦੋ ਵਕਤ ਦੀ ਤੁਹਾਡੀ ਰੋਟੀ ਵੀ ਨਹੀਂ ਬਣਦੀ ਸੌ ਰੁਪਏ ਨਾਲ ਤਾਂ।
ਹਾਂ, ਸੌ ਰੁਪਏ ਨੂੰ ਕੋਈ ਨਹੀਂ ਬਣਦਾ ਜੀ।
ਠੀਕ ਆ ਬਾਈ ਜੀ, ਜਿਹੜੀ ਤੁਹਾਨੂੰ ਤਿੰਨ ਹਜ਼ਾਰ ਸਰਕਾਰ ਵੱਲੋਂ ਦਿੱਤਾ ਜਾਂਦਾ ਵੀ ਇਹ ਟਾਈਮ ਸਿਰ ਦਿੱਤਾ ਜਾਂਦਾ ਕਿ
ਨਾ ਜੀ, ਜਮਾਂ ਟਾਈਮ ਕਰ ਦਿੰਦੇ, ਦੋ ਮਹੀਨਿਆਂ ਦਿੰਦੇ ਆ ਸਾਨੂੰ।
ਯਾਨੀ ਕਿ ਜਿਹੜਾ ਤਿੰਨ ਹਜ਼ਾਰ ਆ ਵੀ ਉਹ ਵੀ ਲਮਕਾ ਕੇ ਦਿੱਤਾ ਜਾਂਦਾ?
ਹਾਂ, ਜਮਾਂ ਮੁਕਾ ਕੇ ਦਿੰਦੇ ਜੀ, ਕੋਈ ਝੂਠ ਨਹੀਂ।
ਸੋ ਦੋਸਤੋ, ਇਹ ਆਪਾਂ ਜਿਹੜੀ ਅਸਲੀਅਤ ਸੁਣੀ ਆ ਸਕੂਲਾਂ ਦੀ, ਬੀਬੀ ਚਰਨਜੀਤ ਕੌਰ ਜਿਹੜੇ ਸਫਾਈ ਸੇਵਕ ਆ, ਜਿਨ੍ਹਾਂ ਦੀ ਪੰਜਾਬ ਸਰਕਾਰ ਨੇ ਪ੍ਰਮੋਸ਼ਨ ਕਰਤੀ, ਪੰਤਾਲੀ ਸੌ ਤੋਂ ਘਟਾ ਕੇ ਤਿੰਨ ਹਜ਼ਾਰ ਰੁਪਈਆ ਤਨਖਾਹ ਕਰਤੀ। ਸੋ ਇਹਨਾਂ ਦੀ ਅਸਲ ਵਿਥਿਆ ਸਰਕਾਰ ਨੂੰ ਸੁਣਨੀ ਚਾਹੀਦੀ ਆ। ਸੋ ਤੁਸੀਂ ਵੀ ਆਵਾਜ਼ ਸਰਕਾਰ ਤੱਕ ਪਹੁੰਚਾਇਓ। ਸੋ ਹੁਣ ਸਾਨੂੰ ਆਗਿਆ ਬਖਸ਼ੋ, ਮੈਂ SANJH PUNJAB TV ਲਈ ਰਾਮ ਸਿੰਘ ਕਲਿਆਣ।
ਹੈਲੋ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹਾਂਜੀ।
ਮੈਂ ਰਾਮ ਸਿੰਘ ਕਲਿਆਣ ਗੱਲ ਕਰ ਰਿਹਾ, ਪੱਤਰਕਾਰ।
ਰਾਮ ਸਿੰਘ ਕਲਿਆਣ।
ਕਲਿਆਣ ਜੀ, ਬਠਿੰਡੇ ਤੋਂ। ਹਾਂ, ਬਠਿੰਡੇ ਤੋਂ ਮੈਡਮ।
ਹਾਂਜੀ।
ਇੱਕ ਨਾ ਗਿਆਰਾਂ ਅੱਠ ਵੀਹ ਸੌ ਤੇਈ ਦਾ ਪੱਤਰ ਜਾਰੀ ਕੀਤਾ ਗਿਆ ਦਫ਼ਤਰ ਡਾਇਰੈਕਟਰ ਜਨਰਲ ਸਕੂਲ ਸਿੱਖਿਆ ਪੰਜਾਬ ਵੱਲੋਂ ਸਮੂਹ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਜੀ, ਜਿਹਦਾ ਵਿਸ਼ਾ ਸੀ ਸਰਕਾਰੀ ਸਕੂਲਾਂ ਵਿੱਚ ਸਵੱਛਤਾ ਅਤੇ ਸਫਾਈ ਬਣਾਈ ਰੱਖਣ ਲਈ ਸਫਾਈ ਕਰਮਚਾਰੀਆਂ ਦੀ ਜਿਹੜੀ ਵਿੱਤੀ ਸਹਾਇਤਾ ਦੇਣੀ ਉਹ ਸੰਬੰਧੀ ਜੀ।
ਹਾਂਜੀ।
ਉਹ 'ਚ ਮੈਡਮ ਜਿਹੜਾ ਇੱਕ ਸੌ ਤੋਂ ਲੈ ਕੇ ਪੰਜ ਸੌ ਬੱਚਿਆਂ ਤੀਕਰ ਵਿਦਿਆਰਥੀਆਂ ਵਾਲੇ ਸਕੂਲਾਂ ਦੀ ਜਿਹੜੀ ਗਿਣਤੀ ਆ, ਉੱਥੇ ਜਿਹੜਾ ਸਫਾਈ ਸੇਵਕ ਰੱਖਣਾ ਉਹਨੂੰ ਸਿਰਫ ਤਿੰਨ ਹਜ਼ਾਰ ਰੁਪਈਏ ਦਿੱਤਾ ਜਾਣਾ ਜੀ। ਇਹਦੇ ਬਾਬਤ ਹੀ ਜਾਣਕਾਰੀ ਲੈਣੀ ਸੀ ਵੀ ਕੀ ਤਿੰਨ ਹਜ਼ਾਰ 'ਚ ਉਸ ਬੰਦੇ ਦਾ ਗੁਜ਼ਾਰਾ ਹੋ ਸਕਦਾ ਜੀ?
ਸਰ, ਐਕਚੁਅਲੀ ਮੈਡਮ, ਮੈਂ ਨਾ ਮੈਡਮ ਦੇ ਅਸਿਸਟੈਂਟ ਬੋਲ ਰਹੀ ਹਾਂ, ਉਹ ਇਸ ਵਕਤ ਮੀਟਿੰਗ ਵਿੱਚ ਹੈ। ਤੁਸੀਂ ਰੁਕ ਕੇ ਗੱਲ ਕਰ ਸਕਦੇ ਹੋ?
ਹਾਂਜੀ ਹਾਂਜੀ ਮੈਡਮ ਜੀ।
ਤੁਹਾਨੂੰ ਉਹ ਡਿਟੇਲ ਚੰਗੀ ਤਰ੍ਹਾਂ ਦੱਸ ਦੇਣਗੇ, ਹੈ ਨਾ?
ਹਾਂ ਹਾਂਜੀ, ਠੀਕ ਹੈ ਮੈਡਮ, ਕੋਈ ਗੱਲ ਨਹੀਂ, ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ, ਓਕੇ ਓਕੇ।